ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਜ਼ਿੰਦਗੀ ਇੱਕ ਕਿਤਾਬ ਤੇ। ਅਸੀਂ ਤੁਹਾਡੇ ਲਈ ਨਾਵਲ ਪੰਜਾਬ ਦੇ ਮਹਾਰਾਜਾ ਰਣਜੀਤ ਸਿੰਘ ਦਾ ਅਸਲੀ ਰੂਪ ਦਾ ਭਾਗ ਦੂਜਾ, ਹੋਣੀ ਦਾ ਮਨੁੱਖ ਦਾ ਅਧਿਆਇ ਪਹਿਲਾ, ਪੰਜਾਬ ਦਾ ਗੋਰਖ ਧੰਦਾ ਅਡਾਉਣੀ ਲੈ ਕੇ ਹਾਜ਼ਰ ਹੋਏ ਹਾਂ। ਕਿਰਪਾ ਕਰਕੇ ਇਸ ਅਧਿਆਇ ਨੂੰ ਅਖੀਰ ਤੱਕ ਜ਼ਰੂਰ ਸੁਣਨਾ ਜੀ। ਸ਼ੁਰੂ ਕਰਦੇ ਹਾਂ ਜੀ। ਸਿੱਖ ਇਤਿਹਾਸਕਾਰਾਂ ਨੇ ਮੁਗਲ ਸਾਮਰਾਜ ਦੇ ਮੋਢੀ ਬਾਬਰ ਤੇ ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਦੀ ਪਰਸਪਰ ਮੁਲਾਕਾਤ ਦਾ ਬਹੁਤ ਹੀ ਦਿਲਚਸਪ ਹਾਲ ਵਰਣਨ ਕੀਤਾ ਹੈ। ਉਹ ਆਖਦੇ ਹਨ ਕਿ ਜਦੋਂ ਭਾਰਤ ਤੇ ਦੋ ਅਸਫਲ ਹਮਲਿਆਂ ਉਪਰੰਤ ਬਾਬਰ ਦਿੱਲੀ ਵੱਲ 1525 ਈਸਵੀ ਵਿੱਚ ਵਧ ਰਿਹਾ ਸੀ ਇੱਕ ਵਾਰ ਹੋਰ ਕਿਸਮਤ ਅਜ਼ਮਾਉਣ ਲਈ, ਤਾਂ ਕੁਝ ਕੈਦੀ ਪੰਜਾਬ ਦੇ ਇੱਕ ਛੋਟੇ ਜਿਹੇ ਸ਼ਹਿਰ ਐਮਨਾਬਾਦ ਵਿੱਚ ਉਸ ਅੱਗੇ ਪੇਸ਼ ਕੀਤੇ ਗਏ। ਇਹਨਾਂ ਵਿੱਚੋਂ ਇੱਕ ਤੇ ਉਸ ਦੀ ਨਜ਼ਰ ਪਈ ਤਾਂ ਉਹ ਹੈਰਾਨੀ ਨਾਲ ਖੜ੍ਹਾ ਹੋ ਗਿਆ ਤੇ ਤੁਰਕੀ ਬੋਲੀ ਵਿੱਚ ਆਪਣੇ ਵਜ਼ੀਰ ਨੂੰ ਕਹਿਣ ਲੱਗਾ, "ਕਮਾਲ ਹੈ, ਇਹੀ ਹੈ ਸਾਖਿਆਤ ਉਹ ਪਵਿੱਤਰ ਪੁਰਸ਼ ਜੋ ਗਜ਼ ਵਿੱਚ ਮੈਨੂੰ ਸੁਪਨੇ ਵਿੱਚ ਮਿਲਿਆ ਸੀ ਤੇ ਜਿਸ ਨੇ ਮੈਨੂੰ ਸੱਦਾ ਪੱਤਰ ਦਿੱਤਾ ਸੀ ਕਿ ਤੂੰ ਭਾਰਤ ਤੇ ਤੀਸਰੀ ਵਾਰੀ ਹਮਲਾ ਬੋਲ, ਤੇਰੀ ਜਿੱਤ ਹੋਵੇਗੀ। ਇਹ ਪਵਿੱਤਰ ਪੁਰਸ਼ ਗੁਰੂ ਨਾਨਕ ਸੀ। ਬਾਬਰ ਨੇ ਬੜੇ ਆਦਰ ਨਾਲ ਉਹਨਾਂ ਨਾਲ ਗੱਲਬਾਤ ਕੀਤੀ ਤੇ ਕਿਹਾ ਕਿ ਕੋਈ ਮੰਗ ਹੋਵੇ ਦੱਸੋ, ਜੋ ਮੈਂ ਪੂਰੀ ਕਰ ਸਕਾਂ। ਗੁਰੂ ਨਾਨਕ ਨੇ ਕਿਹਾ ਕਿ ਸਾਰੇ ਕੈਦੀ ਰਿਹਾਅ ਕਰ ਦੇਵੋ। ਬਾਬਰ ਨੇ ਫੌਰਨ ਸਾਰੇ ਕੈਦੀ ਰਿਹਾਅ ਕਰ ਦਿੱਤੇ। ਗੁਰੂ ਸਾਹਿਬ ਨੇ ਫੇਰ ਬਾਬਰ ਨੂੰ ਅਸ਼ੀਰਵਾਦ ਦਿੱਤਾ ਤੇ ਪੇਸ਼ਨਗੋਈ ਕੀਤੀ ਕਿ ਜੇ ਉਸ ਨੇ ਰਿਆਇਆ ਨਾਲ ਬਗੈਰ ਕਿਸੇ ਵਿਤਕਰੇ ਦੇ ਇਨਸਾਫ ਭਰਿਆ ਵਰਤਾਅ ਕੀਤਾ ਤਾਂ ਉਸ ਦਾ ਖਾਨਦਾਨ ਭਾਰਤ ਤੇ ਸਦੀਆਂ ਤੱਕ ਰਾਜ ਕਰੇਗਾ। ਗੁਰੂ ਨਾਨਕ ਦੀ ਇਹ ਭਵਿੱਖਬਾਣੀ ਪੂਰੀ ਹੋਈ, ਪਰ ਉਸੇ ਸ਼ਰਤ ਦੇ ਆਧਾਰ ਤੇ ਹੀ ਮੁਗਲਾਂ ਨੇ ਭਾਰਤ ਨੂੰ ਦੋ ਸਦੀਆਂ ਤੱਕ ਇੱਕ ਚੰਗਾ ਅਤੇ ਸੁਖਾਵਾਂ ਰਾਜ ਦਿੱਤਾ ਤੇ ਇਸ ਦਾ ਲਾਭ ਸਭ ਛੋਟੇ ਵੱਡੇ ਫਿਰਕਿਆਂ ਨੇ ਉਠਾਇਆ। ਸਿੱਖ ਧਰਮ ਦਾ ਸ਼ਾਂਤੀ, ਰਵਾਦਾਰੀ ਤੇ ਭਗਤੀ ਭਾਵ ਦਾ ਸੰਦੇਸ਼ ਵੀ ਇੱਥੋਂ ਦੇ ਸੁੰਦਰ ਵਾਤਾਵਰਨ ਵਿੱਚ ਉੱਨਤੀ ਕਰਦਾ ਰਿਹਾ। ਸਰਕਾਰ ਤੇ ਸਿੱਖਾਂ ਦੇ ਪਰਸਪਰ ਸੰਬੰਧ ਚੋਖੇ ਸਮੇਂ ਤੀਕ ਬਹੁਤ ਚੰਗੇ ਰਹੇ ਤੇ ਕਿਸੇ ਨੂੰ ਵੀ ਕੋਈ ਸ਼ਿਕਾਇਤ ਨਹੀਂ ਸੀ। ਹਾਂ, ਮਗਰੋਂ ਕੁਝ ਗਲਤ ਫਹਿਮੀਆਂ ਕਰਕੇ ਇਹਨਾਂ ਸੰਬੰਧਾਂ ਵਿੱਚ ਜ਼ਰੂਰ ਕਸੀਦਗੀ ਆ ਗਈ।
ਮੁਗਲ ਹਕੂਮਤ ਦੀਆਂ ਸਖ਼ਤ ਨੀਤੀਆਂ ਦੇ ਕਾਰਨ ਗੁਰੂ ਗੋਬਿੰਦ ਸਿੰਘ ਨੇ ਸਿੱਖਾਂ ਨੂੰ ਰਾਜਸੀ ਤੇ ਮੁਲਕਗੀਰ ਲਈ ਮੋੜ ਦੇਣਾ ਜ਼ਰੂਰੀ ਸਮਝਿਆ। ਉਹਨਾਂ ਸਿੱਖਾਂ ਅੱਗੇ ਕੌਮੀ ਰਾਜ ਦਾ ਨਿਸ਼ਾਨਾ ਰੱਖਿਆ, ਜੋ ਯੋਗ ਸਮੇਂ ਤੇ ਨੇਪਰੇ ਚੜ੍ਹਨਾ ਸੀ। ਇਸ ਮਕਸਦ ਲਈ ਕੁਝ ਸੂਰਮਿਆਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਨਾਂ ਰੱਖ ਕੇ ਉਹਨਾਂ ਨੂੰ ਪੱਕ ਕੀਤੀ ਕਿ ਖਾਲਸੇ ਦੀ ਪ੍ਰਮੁੱਖਤਾ ਲਈ ਯੁੱਧ ਕਰੇ। ਖਾਲਸੇ ਤੋਂ ਭਾਵ ਨਿਖਾਲਸ ਤੇ ਚੋਣਵੇਂ ਲੋਕ, ਅਰਥਾਤ ਸਮੁੱਚੀ ਸਿੱਖ ਕੌਮ ਸੀ। ਗੁਰੂ ਗੋਬਿੰਦ ਸਿੰਘ ਆਖਰੀ ਸਿੱਖ ਗੁਰੂ, ਔਰੰਗਜ਼ੇਬ ਆਖਰੀ ਵੱਡਾ ਮੁਗਲ ਬਾਦਸ਼ਾਹ ਦੇ ਸਮਕਾਲੀ ਸਨ। ਔਰੰਗਜ਼ੇਬ ਦੀ ਮੌਤ 1707 ਈਸਵੀ ਵਿੱਚ ਹੋਈ। ਇੱਕ ਸਾਲ ਬਾਅਦ ਗੁਰੂ ਗੋਬਿੰਦ ਸਿੰਘ ਜੀ ਵੀ ਚੜ੍ਹਾਈ ਕਰ ਗਏ। ਇਸ ਤਰ੍ਹਾਂ ਮਾਨੋ ਦੋ ਇਤਿਹਾਸਕ ਲਹਿਰਾਂ ਦਾ ਆਰੰਭ ਤੇ ਅੰਤ ਨਾਲ-ਨਾਲ ਹੋਇਆ। ਇਹਨਾਂ ਲਹਿਰਾਂ ਨੇ ਮੁਗਲਾਂ ਦੀ ਮਹਾਨਤਾ ਤੇ ਸਿੱਖਾਂ ਦੀ ਆਤਮਿਕ ਉੱਨਤੀ ਦਾ ਸਿਖਰ ਦੇਖਿਆ। ਇਸ ਤੋਂ ਬਾਅਦ ਗਿਰਾਵਟ ਤੇ ਪਤਨ ਵਜੋਂ ਜੇ ਮੁਗਲ ਸਾਮਰਾਜ ਦੇ ਟੁਕੜੇ ਹੋਏ, ਉਹਨਾਂ ਤੇ ਕਬਜ਼ਾ ਜਮਾਉਣ ਲਈ ਕੁਝ ਤਾਕਤਾਂ ਉਤਰੀਆਂ ਤੇ ਇਹਨਾਂ ਵਿੱਚ ਸਿੱਖ ਵਿਸ਼ੇਸ਼ ਮਹੱਤਤਾ ਵਾਲੇ ਸਨ। ਗੁਰੂ ਗੋਬਿੰਦ ਸਿੰਘ ਜੀ ਮਗਰੋਂ ਬੰਦਾ ਪਹਿਲਾ ਸਿੱਖ ਰਾਜਸੀ ਆਗੂ ਹੋਇਆ ਹੈ, ਜਿਸ ਨੇ ਪੰਜਾਬ ਵਿੱਚ ਸਿੱਖ ਰਾਜ ਮੁੜ ਕਾਇਮ ਕਰਨ ਦਾ ਯਤਨ ਕੀਤਾ। ਆਰੰਭ ਵਿੱਚ ਕੁਝ ਸਫਲਤਾ ਦੇ ਪਿੱਛੋਂ ਇਹ ਯਤਨ ਅਸਫਲ ਹੋ ਗਿਆ। ਸਿੱਖਾਂ ਦੀ ਫੌਜੀ ਜਥੇਬੰਦੀ ਟੁੱਟ ਕੇ ਕੁਝ ਜਥਿਆਂ ਵਿੱਚ ਵੰਡੀ ਗਈ, ਜਿਨ੍ਹਾਂ ਪੰਜਾਬ ਦੀਆਂ ਸੀਮਾਂ ਅਤੇ ਜੰਗਲਾਂ ਤੇ ਪਹਾੜਾਂ ਦੀ ਵਿੱਚ ਪਨਾਹ ਲਈ। ਇਹ ਲੋਕ ਰਿਹਾਇਸ਼ ਵਾਲੇ ਇਲਾਕਿਆਂ ਤੋਂ ਦੂਰ ਰਹਿੰਦੇ ਸਨ, ਪਰ ਵੱਡੀਆਂ-ਵੱਡੀਆਂ ਸੜਕਾਂ ਤੇ ਚੱਕਰ ਲਾਉਂਦੇ ਰਹਿੰਦੇ ਤੇ ਸਫ਼ਰ ਕਰਦੇ ਕਾਫ਼ਲਿਆਂ ਨੂੰ ਲੁੱਟਦੇ ਰਹਿੰਦੇ ਸਨ। ਜਦੋਂ ਨਾਦਰ ਸ਼ਾਹ ਦਾ ਹਾਥੀਆਂ, ਊਠਾਂ, ਘੋੜਿਆਂ ਅਤੇ ਖੱਚਰਾਂ ਦਾ ਮਹਾਨ ਕਾਫ਼ਲਾ ਵਾਪਸ ਈਰਾਨ ਨੂੰ ਜਾ ਰਿਹਾ ਸੀ, ਦਿੱਲੀ ਦੀ ਲੁੱਟੀ ਹੋਈ ਦੌਲਤ ਨਾਲ ਲੱਦਿਆ ਹੋਇਆ, ਤਾਂ ਸਿੱਖਾਂ ਲਈ ਲੁੱਟ-ਮਾਰ ਦਾ ਇਹ ਪਹਿਲਾ ਮੌਕਾ ਸੀ। ਇਹ ਤਖ਼ਤ ਤਾਊਸ ਤੇ ਕੋਹੇ ਨੂਰ ਹੀਰਾ ਤਾਂ ਨਾ ਲੈ ਸਕੇ, ਕਿਉਂਕਿ ਇਹਨਾਂ ਦੀ ਹਿਫਾਜ਼ਤ ਦਾ ਵਿਸ਼ੇਸ਼ ਤੇ ਪੱਕਾ ਪ੍ਰਬੰਧ ਸੀ। ਫਿਰ ਵੀ ਇਸ ਮੌਕੇ ਤੇ ਸਿੱਖਾਂ ਦੇ ਹੱਥ 30 ਕਰੋੜ ਦੀ ਲੁੱਟ ਮਾਰ ਆਈ। ਜੋ ਕੈਦੀ ਉਹ ਆਪਣੇ ਨਾਲ ਭਾਰਤ ਤੋਂ ਲੈ ਕੇ ਜਾ ਰਿਹਾ ਸੀ, ਉਹਨਾਂ ਵਿੱਚੋਂ ਵੀ ਕੁਝ ਛੁਡਾ ਲਏ ਗਏ। ਫਿਰ ਜਦੋਂ ਅਹਿਮਦ ਸ਼ਾਹ ਨੇ ਇੱਕ ਦੂਸਰੇ ਮਗਰੋਂ ਛੇਤੀ-ਛੇਤੀ ਨੌ ਹਮਲੇ ਕੀਤੇ, ਉਹਨਾਂ ਨੇ ਵੀ ਸਿੱਖਾਂ ਨੂੰ ਮੁੜ ਮੌਕਾ ਦਿੱਤਾ, ਨਾ ਸਿਰਫ ਅਮੀਰ ਹੋਣ ਦਾ, ਸਗੋਂ ਹਥਿਆਰਾਂ ਨਾਲ ਲੈਸ ਹੋਣ ਦਾ, ਕੈਦੀਆਂ ਨੂੰ ਛੁਡਾਉਣ, ਆਮ ਲੋਕਾਂ ਵਿੱਚ ਕੌਮੀ ਵੀਰ ਨਾਇਕਾਂ ਦੇ ਰੂਪ ਵਿੱਚ ਉੱਭਰਨ ਅਤੇ ਆਪਣੇ ਪੈਰੋਕਾਰਾਂ ਦੀ ਗਿਣਤੀ ਵਧਾਉਣ ਦਾ ਵੀ।
ਅਹਿਮਦ ਸ਼ਾਹ ਦੇ ਆਕਰਮਣਾਂ ਨੇ ਮੁਗਲਾਂ ਨੂੰ ਡਾਢਾ ਕਮਜ਼ੋਰ ਕਰ ਦਿੱਤਾ ਤੇ ਸਿੱਖਾਂ ਨੂੰ ਮਜ਼ਬੂਤ ਬਣਾਇਆ। ਆਪਣਾ ਕੰਮ ਪੂਰਾ ਹੋਣ ਤੱਕ ਉਸ ਨੇ ਮੁਗਲ ਰਾਜ ਦਾ ਆਖਰੀ ਨਿਸ਼ਾਨ ਪੰਜਾਬ ਵਿੱਚ ਮਿਟਾ ਦਿੱਤਾ। ਨਤੀਜਾ ਇਹ ਨਿਕਲਿਆ ਕਿ ਹਰ ਪਾਸੇ ਗੜਬੜ ਤੇ ਆਪਾ-ਧਾਪੀ ਫੈਲ ਗਈ। ਸਿੱਖਾਂ ਨੇ ਇਸ ਮੌਕੇ ਦਾ ਪੂਰਾ ਲਾਭ ਉਠਾਇਆ। ਨਾਦਰ ਸ਼ਾਹ ਦੀ ਵਾਪਸੀ ਤੇ ਅਹਿਮਦ ਸ਼ਾਹ ਦੇ ਪਹਿਲੇ ਹਮਲੇ ਦੇ ਦਰਮਿਆਨ ਸਿੱਖਾਂ ਨੇ ਐਸੀ ਪੋਜੀਸ਼ਨ ਦੀ ਨੀਂਹ ਰੱਖ ਦਿੱਤੀ ਸੀ, ਜੋ ਬਾਅਦ ਵਿੱਚ ਮਿਸਲਦਾਰੀ ਪ੍ਰਬੰਧ ਦੇ ਨਾਂ ਨਾਲ ਪ੍ਰਚਲਿਤ ਹੋਈ। ਪਿੰਡਾਂ ਦੇ ਪਿੰਡ ਕਿਸੇ ਧੜੱਲੇਦਾਰ ਆਗੂ ਜਥੇਦਾਰ ਦੇ ਪ੍ਰਬੰਧ ਹੇਠ ਇਕੱਠੇ ਹੋ ਗਏ। ਇਹ ਛੋਟੀਆਂ-ਛੋਟੀਆਂ ਫੌਜੀ ਰਾਜਸੀ ਕਿਸਮ ਦੀਆਂ ਟੁਕੜੀਆਂ ਸਨ, ਜੋ ਸਭ ਇੱਕ ਦੂਸਰੇ ਦੇ ਬਰਾਬਰ ਸਨ, ਕਿਉਂਕਿ ਮਿਸਲ ਸ਼ਬਦ ਦਾ ਮਤਲਬ ਹੀ ਵਾਂਗਰ ਜਾਂ ਬਰਾਬਰ ਹੈ। ਜਿਸ ਸਮੇਂ ਅਹਿਮਦ ਸ਼ਾਹ ਦਾ ਪਹਿਲਾ ਹਮਲਾ ਹੋਣ ਵਾਲਾ ਸੀ, ਸਿੱਖਾਂ ਨੇ ਇੱਕ ਇਕੱਠ ਕੀਤਾ, ਜਿਸ ਦਾ ਨਾਂ ਸਰਬੱਤ ਖਾਲਸਾ ਰੱਖਿਆ। ਉਹਨਾਂ ਜਥਿਆਂ ਨੂੰ ਮੁੜ 12 ਮਿਸਲਾਂ ਵਿੱਚ ਵੰਡਿਆ। ਹਰ ਮਿਸਲ ਦੇ ਜ਼ਿੰਮੇ ਕੰਮ ਸੀ ਕਿ ਉਹ ਸਾਂਝੀ ਕੌਮੀ ਸੈਨਾ ਨੂੰ ਯੋਗਦਾਨ ਦੇਵੇ। ਇਸ ਨਵੀਂ ਜਥੇਬੰਦੀ ਦਾ ਨਾਂ ਦਲ ਖਾਲਸਾ ਰੱਖਿਆ ਤੇ ਇਸ ਦੀ ਜ਼ਿੰਮੇਵਾਰੀ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੇ ਹੱਥ ਦਿੱਤੀ। ਦਲ ਖਾਲਸਾ ਭਾਵੇਂ ਅਹਿਮਦ ਸ਼ਾਹ ਨਾਲ ਪੂਰੀ ਟੱਕਰ ਤਾਂ ਨਾ ਲੈ ਸਕਿਆ, ਪਰ ਜਦ ਵੀ ਉਹ ਵਾਪਸ ਪਰਤਦਾ, ਦਲ ਦੇ ਆਗੂ ਮੁਗਲਾਂ ਦੇ ਪੁਰਾਣੇ ਕਿਲ੍ਹੇ ਫਤਿਹ ਕਰ ਲੈਂਦੇ ਜਾਂ ਕੁਝ ਨਵੇਂ ਕਿਲ੍ਹੇ ਬਣਾ ਲੈਂਦੇ ਤੇ ਉਹਨਾਂ ਵਿੱਚ ਆਪਣੇ ਸਿਪਾਹੀ ਰੱਖ ਦਿੰਦੇ। ਇਹਨਾਂ ਕਿਲ੍ਹਿਆਂ ਤੋਂ ਉਹ ਨੇੜੇ ਦੇ ਪਿੰਡਾਂ ਦੀ ਰੱਖਿਆ ਕਰਦੇ ਤੇ ਇਸ ਦੇ ਬਦਲੇ ਉਹ ਲੋਕਾਂ ਤੋਂ ਇੱਕ ਟੈਕਸ ਉਗਰਾਹੁੰਦੇ। ਇਸ ਪ੍ਰਬੰਧ ਨੂੰ ਰਾਖੀ ਕਿਹਾ ਜਾਂਦਾ ਸੀ ਤੇ ਇਸ ਨਾਲ ਮਿਸਲਾਂ ਨੂੰ ਕਾਫ਼ੀ ਮਦਦ ਮਿਲੀ, ਜਿਸ ਕਰਕੇ ਇਹਨਾਂ ਮਿਸਲਾਂ ਦੇ ਨਿੱਕੇ-ਨਿੱਕੇ ਰਾਜ ਬਣ ਗਏ। ਹਰ ਰਾਜ ਦਾ ਇੱਕ ਹਾਕਮ ਹੁੰਦਾ ਅਤੇ ਹਰ ਹਾਕਮ ਕੋਲ ਕੁਝ ਇਲਾਕਾ, ਇੱਕ ਮੁਸਤਕਿਲ ਫੌਜ ਤੇ ਟੈਕਸਾਂ ਦੇ ਮਾਮਲੇ ਦੀ ਸ਼ਕਲ ਵਿੱਚ ਬਕਾਇਦਾ ਆਮਦਨ ਸੀ। ਇਸ ਤਰ੍ਹਾਂ ਇਹ ਕੰਮ ਕੁਝ ਉਤਰਾਅ-ਚੜ੍ਹਾਅ ਨਾਲ ਅਹਿਮਦ ਸ਼ਾਹ ਦੇ ਹੱਲਿਆਂ ਦੇ ਜ਼ਮਾਨੇ ਵਿੱਚ ਚੱਲਦਾ ਗਿਆ। ਜਦ ਉਸ ਦਾ ਦੇਹਾਂਤ 1772 ਈਸਵੀ ਵਿੱਚ ਹੋਇਆ, ਤਦ ਤੱਕ ਸਿੱਖਾਂ ਨੇ ਮੁਗਲ ਇਲਾਕੇ ਦਾ ਬਹੁਤ ਵੱਡਾ ਹਿੱਸਾ ਸਿੰਧ ਤੇ ਜਮਨਾ ਦੇ ਵਿਚਕਾਰ ਦਾ ਕਾਬੂ ਕਰ ਲਿਆ ਸੀ ਤੇ ਇਸ ਨੂੰ 12 ਮਿਸਲਾਂ ਵਿੱਚ ਵੰਡ ਲਿਆ ਸੀ।
ਇਹਨਾਂ ਵਿੱਚੋਂ ਛੇ ਤਾਂ ਸਿੰਧ ਤੇ ਸਤਲੁਜ ਦੇ ਵਿਚਕਾਰ ਹੀ ਸਨ, ਜਿਸ ਨੂੰ ਮਾਝਾ ਕਹਿੰਦੇ ਹਨ, ਅਤੇ ਬਾਕੀ ਛੇ ਸਤਲੁਜ ਤੇ ਜਮਨਾ ਦੇ ਵਿਚਲੇ ਇਲਾਕੇ ਮਾਲਵਾ ਵਿੱਚ ਸਨ। ਮਾਝੇ ਵਿੱਚ ਮਿਸਲਾਂ ਨੂੰ ਸਥਾਪਿਤ ਕਰਨ ਵਾਲੇ ਘਰਾਣੇ ਸਨ ਆਹਲੂਵਾਲੀਆ, ਭੰਗੀ, ਕਨ੍ਹਈਆ, ਰਾਮਗੜ੍ਹੀਆ, ਨਕਈ ਤੇ ਸ਼ੁਕਰਚੱਕੀਆ ਅਤੇ ਮਾਲਵੇ ਵਿੱਚ ਫੂਲਕੀਆ, ਸਿੰਘਪੁਰੀਆ, ਕਰੋੜ ਸਿੰਘੀਆ, ਨਿਸ਼ਾਨਵਾਲੀਆ, ਡੱਲੇਵਾਲੀਆ ਤੇ ਸ਼ਹੀਦਾਂ ਦੀਆਂ ਮਿਸਲਾਂ ਸਨ। ਕੇਵਲ ਇੱਕੋ ਸੰਸਥਾ ਸੀ ਜਿਸ ਨੂੰ ਇਹ ਸਭ ਮਿਸਲਾਂ ਮੰਨਦੀਆਂ ਸਨ ਤੇ ਉਹ ਸੀ ਸਰਬੱਤ ਖਾਲਸਾ ਜਾਂ ਪੰਥ ਖਾਲਸਾ, ਜੋ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਕੌਮ ਦੀ ਸ਼੍ਰੋਮਣੀ ਸ਼ਕਤੀਸ਼ਾਲੀ ਸੰਸਥਾ ਬਣਾਈ ਸੀ। ਇੱਕ ਕੜੀ ਜੋ ਇਹਨਾਂ ਮਿਸਲਾਂ ਨੂੰ ਬੰਨ੍ਹ ਕੇ ਰੱਖਦੀ ਸੀ, ਉਹ ਸੀ ਪੰਥ ਦੀ ਰੱਖਿਆ। ਬਾਕੀ ਹਰ ਕੰਮ ਲਈ ਇਹ ਸਾਮੰਤਵਾਦੀ ਸਰਦਾਰੀਆਂ ਸਨ। ਪੂਰਨ ਤੌਰ ਤੇ ਇਹ ਇੱਕ ਖੁੱਲ੍ਹੇ ਪ੍ਰਕਾਰ ਦੀ ਧਰਮਤੰਤਰਕ ਸਰਕਾਰ ਸੀ, ਜੋ ਗੁਰੂ ਗੋਬਿੰਦ ਸਿੰਘ ਜੀ ਦੀ ਕਲਪਨਾ ਤੇ ਇੱਕ ਧਰਮ ਆਧਾਰਿਤ ਰਾਜ ਤੋਂ ਬਹੁਤ ਹੀ ਅਲੱਗ ਪ੍ਰਕਾਰ ਦੀ ਸੀ। ਜਦ ਤੱਕ ਅਹਿਮਦ ਸ਼ਾਹ ਦੇ ਹਮਲੇ ਹੁੰਦੇ ਰਹੇ, ਉਹ ਸਾਰੇ ਇਹਨਾਂ ਦੁਰਾਣਿਆਂ ਦੇ ਵਿਰੁੱਧ ਖੜ੍ਹੇ ਹੋਣ ਲਈ ਇਕੱਠੇ ਹੋ ਜਾਂਦੇ ਤੇ ਗੁਰੀਲਾ ਯੁੱਧ ਸ਼ੈਲੀ ਨਾਲ ਲੜਦੇ। ਪਰੰਤੂ ਜਦ ਹੀ ਬਾਹਰਲਾ ਖਤਰਾ ਖਤਮ ਹੁੰਦਾ, ਇਹ ਮਿਸਲਾਂ ਸਾਮੰਤਵਾਦੀਆਂ ਵਾਂਗੂ ਇੱਕ ਦੂਸਰੇ ਤੇ ਹਮਲਾ ਕਰਕੇ ਆਪਣੇ ਆਪਣੇ ਇਲਾਕੇ ਵਧਾਉਣ ਦੀ ਪਿਆਰੀ ਖੇਡ ਵਿੱਚ ਲੀਨ ਹੋ ਜਾਂਦੀਆਂ। ਇਸ ਕਾਰਜ ਵਿੱਚ ਕੁਝ ਸਮੇਂ ਬਾਅਦ ਪੰਜ ਮਿਸਲਾਂ ਉੱਭਰ ਆਈਆਂ, ਜਿਵੇਂ ਕਿ ਭੰਗੀ, ਜਿਸ ਕੋਲ ਲਾਹੌਰ, ਅੰਮ੍ਰਿਤਸਰ ਤੇ ਪੱਛਮੀ ਪੰਜਾਬ ਦਾ ਹਿੱਸਾ ਸੀ। ਕਨ੍ਹਈਆ ਮਿਸਲ, ਜਿਸ ਕੋਲ ਹਿਮਾਲਿਆ ਪਹਾੜੀਆਂ ਤੇ ਦਾਮਨ ਦਾ ਇਲਾਕਾ ਸੀ। ਆਹਲੂਵਾਲੀਆ ਮਿਸਲ, ਜਿਸ ਪਾਸ ਰਾਵੀ ਤੇ ਬਿਆਸ ਦੇ ਵਿਚਕਾਰ ਦਾ ਹਿੱਸਾ ਸੀ ਤੇ ਸ਼ੁਕਰਚੱਕੀਆ ਮਿਸਲ, ਜੋ ਗੁੱਜਰਾਂਵਾਲੇ ਤੇ ਇਸ ਦੇ ਨਾਲ ਦੇ ਪਿੰਡਾਂ ਤੇ ਰਾਜ ਕਰਦੀ ਸੀ। ਇਹ ਮਿਸਲਾਂ ਕਈ ਹੋਰ ਛੋਟੀਆਂ ਰਿਆਸਤਾਂ ਨਾਲ ਯੁੱਧਾਂ ਵਿੱਚ ਪੈ ਕੇ ਗੁਜ਼ਾਰਾ ਕਰਦੀਆਂ ਰਹੀਆਂ। ਇਹਨਾਂ ਰਿਆਸਤਾਂ ਵਿੱਚੋਂ ਵਿਸ਼ੇਸ਼ ਪ੍ਰਸਿੱਧ ਇਹ ਸਨ: ਮੁਲਤਾਨ, ਬਹਾਵਲਪੁਰ, ਡੇਰਾ ਗਾਜ਼ੀ ਖਾਂ, ਮਨਕੇਰਾਂ, ਪਿਸ਼ਾਵਰ, ਬੰਨੂ, ਟਾਕ ਤੇ ਹਜ਼ਾਰਾ, ਜੋ ਅਹਿਮਦ ਸ਼ਾਹ ਨੇ ਆਪਣੇ ਅਧੀਨ ਕਰਕੇ ਪਠਾਨ ਸਰਦਾਰਾਂ ਨੂੰ ਕਰ ਵਸੂਲੀ ਦੀ ਸ਼ਰਤ ਉੱਤੇ ਦਿੱਤੀਆਂ ਸਨ। ਫਿਰ ਕੁਝ ਪਹਾੜੀ ਇਲਾਕੇ ਸਨ, ਜਿਨ੍ਹਾਂ ਉੱਪਰ ਰਾਜਪੂਤ ਘਰਾਣਿਆਂ ਦਾ ਰਾਜ ਸੀ ਤੇ ਹਿਮਾਲਿਆ ਦੇ ਅੰਦਰਲੀਆਂ ਪਹਾੜੀਆਂ ਵਿੱਚ ਸਥਿਤ ਸਨ।
ਅੰਤ ਵਿੱਚ ਕੁਝ ਵੀਰ Punjabi ਮੁਸਲਮਾਨ ਕਬੀਲਿਆਂ ਦੇ ਵੀ ਇਲਾਕੇ ਸਨ, ਜਿੱਥੇ ਇੱਕ ਪ੍ਰਕਾਰ ਦੇ ਸੁਤੰਤਰ ਰਾਜ ਕਾਇਮ ਸਨ, ਜਿਵੇਂ ਕਿ ਕਸੂਰ ਦੇ ਪਠਾਣ, ਰਸੂਲ ਨਗਰ ਦੇ ਚੱਠੇ, ਸ਼ਾਹਪੁਰ ਦੇ ਟਵਾਣੇ ਤੇ ਝੰਗ ਦੇ ਸਿਆਲ। ਇਹ ਇੱਕ ਗੋਰਖ ਧੰਦਾ ਸੀ, ਜਿਸ ਦੇ ਟੁਕੜਿਆਂ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਇਕੱਠਾ ਕਰਕੇ ਸਿੱਖ ਰਾਜ ਦੀ ਸਥਾਪਿਤ ਕੀਤਾ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦਾ ਅਧਿਆਇ ਤੁਹਾਨੂੰ ਪਸੰਦ ਆਵੇਗਾ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਨਾ। ਧੰਨਵਾਦ ਜੀ।